ਉਹਨਾਂ ਦੇ ਸਭ ਦੀ ਪੇ ਕੱਲ ਆ ਗਿਆ ਸੀ ਚੈੱਕ, ਅਸੀਂ ਟ੍ਰਾਂਸਫਰ ਕਰਤੀ ਹੈ, ਸਾਈਨ ਕਰਕੇ ਬੈਂਕ 'ਚ ਬੰਦਾ ਭੇਜ ਚੁੱਕਾ ਹੈ। ਜਿਹੜੇ ਹੈਗੇ ਪ੍ਰੋਜੈਕਟ ਵਾਲੇ, ਉਹਨਾਂ ਦੀ ਡਾਕਟਰ ਨਿਲ ਨੇ ਅੱਜ ਸ਼ਾਮ ਤੱਕ ਕਿਹਾ ਵੀ ਮੈਂ ਮਸਲਾ ਹੱਲ ਕਰਕੇ ਸੋਮਵਾਰ ਤੁਹਾਨੂੰ ਚੈੱਕ ਭੇਜ ਦਾਂਗੇ। ਜਦੋਂ ਹੀ ਚੈੱਕ ਆਂਦਾ, ਅਸੀਂ ਤੁਹਾਡੀ ਪੇ ਟ੍ਰਾਂਸਫਰ ਕਰ ਦਾਂਗੇ। ਤਾਂ ਅਸੀਂ ਤੁਹਾਨੂੰ ਭਰੋਸਾ ਦਿੰਦੇ ਹਾਂ, ਅੱਗੇ ਵੀ ਤੁਹਾਡੇ ਦੋਨੋਂ ਵਾਰੀ ਕੰਮ ਕਰਵਾਇਆ ਗਿਆ ਹੈ। ਮਰੀਜ਼ਾਂ ਨੂੰ ਆਪਾਂ ਨਾ ਖਰਾਬ ਕਰਦੇ ਹੋਏ ਆਪਾਂ ਆਪਣੇ ਆਪਣੇ ਕੰਮ ਤੇ ਜਾਈਏ। ਜੇ ਸੋਮ ਮੰਗਲਵਾਰ ਤੱਕ ਕੰਮ ਨਹੀਂ ਹੋਏਗਾ, ਮੈਂ ਵੀ ਤੁਹਾਡੇ ਨਾਲ ਹੋਊਂਗਾ। ਠੀਕ ਹੈ, ਜਾਓ ਹੁਣ ਕੰਮ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਬਾਈ ਜੀ, ਸਾਨੂੰ ਧਰਨੇ ਤੇ ਬਹਿ ਕੇ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਹੈਗਾ। ਸਾਨੂੰ ਮਜਬੂਰ ਕੀਤਾ ਗਿਆ ਧਰਨੇ ਤੇ ਬੈਠਣ ਵਾਸਤੇ। ਸਾਡੇ ਸਾਥੀ ਛੇ ਮਹੀਨਿਆਂ ਤੋਂ ਉੱਠ ਕੇ ਵਿਲਕ ਰਹੇ ਆ ਤਨਖਾਹਾਂ ਨੂੰ ਕਿ ਤਨਖਾਹਾਂ ਅੱਜ ਆਉਂਦੀਆਂ, ਅੱਜ ਆਉਂਦੀਆਂ, ਕੋਈ ਤਨਖਾਹ ਨਹੀਂ ਕਿਸੇ ਦੀ ਆਏਗੀ। ਠੀਕ ਹੈ, ਸਰਕਾਰ ਨੇ ਜਦੋਂ ਪ੍ਰੋਜੈਕਟ ਚਲਾਇਆ, ਨਾਲ ਬਜਟ ਵੀ ਲੈ ਕੇ ਆਈ ਆ। ਠੀਕ ਹੈ, ਜਦੋਂ ਅਸੀਂ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ, ਉਹ ਕਹਿੰਦੇ ਬਜਟ ਨਹੀਂ ਆਇਆ ਹੈਗਾ। ਠੀਕ ਹੈ, ਅੱਜ ਤਨਖਾਹ ਪਾਉਂਦੇ ਆ, ਕੱਲ੍ਹ ਗੱਲ ਕਰਦੇ ਆ, ਉੱਪਰ ਗੱਲ ਕੀਤੀ ਆ, ਕੋਈ ਤਨਖਾਹ ਨਹੀਂ ਆਏਗੀ। ਮਜਬੂਰਨ ਸਾਨੂੰ ਸਾਰੇ ਆਊਟਸੋਰਸ ਸੈਂਟਰ ਤੇ ਸਾਨੂੰ ਓਪੀਡੀ ਵਗੈਰਾ ਬੰਦ ਕਰਨੀ ਪਈ ਆ। ਨਹੀਂ ਅਸੀਂ ਜਮਾਂ ਨਹੀਂ ਚਾਹੁੰਦੇ ਕਿ ਆਮ ਪਬਲਿਕ ਕੋਈ ਡਿਸਟਰਬ ਹੋਵੇ। ਅਸੀਂ ਤਾਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਤਨਖਾਹਾਂ ਪਾਈਆਂ ਜਾਣ ਤਾਂ ਜੋ ਸਾਰੀਆਂ ਸ- ਸੇਵਾਵਾਂ ਸਹੀ ਤਰ੍ਹਾਂ ਚੱਲ ਸਕਣ। ਓਟ ਸੈਂਟਰ ਬੰਦ ਕੀਤੇ ਗਏ ਸਾਰੇ, ਓਪੀਡੀ ਬੰਦ ਕੀਤੀ ਗਈ, ਲੈਬੋਰਟਰੀ ਬੰਦ ਕੀਤੀ ਗਈ, ਐਮਰਜੈਂਸੀ ਸੇਵਾਵਾਂ ਸਾਰੀਆਂ ਚਾਲੂ ਹੋਈਆਂ।
ਕਿੰਨੀ ਦੇਰ ਫਿਰ ਜਾਰੀ ਰਹੂਗੀ ਤੁਹਾਡੀ?
ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਇਸੇ ਤਰ੍ਹਾਂ ਧਰਨੇ ਤੇ ਬੈਠੇ ਰਵਾਂਗੇ।
ਸਰ, ਮੇਰਾ ਨਾਮ ਪ੍ਰਗਟ ਸਿੰਘ ਹੈ ਜੀ। ਮੈਂ ਸਿਵਲ ਹਸਪਤਾਲ ਫਰੀਦਕੋਟ ਵਿਖੇ ਆਊਟਸੋਰਸ ਤੇ ਕੰਪਿਊਟਰ ਆਪਰੇਟਰ ਦੀ ਸੇਵਾ ਨਿਭਾ ਰਿਹਾ ਜੀ। ਇਹ ਤੁਸੀਂ ਪਿਛਲੀ ਵਾਰੀ ਵੀ ਰਿਕਾਰਡ ਕਰਦੇ ਰਹੇ ਆ ਸਾਡੀਆਂ ਖਬਰਾਂ ਜੀ। ਇਹ ਸਾਡਾ ਪ੍ਰੋਜੈਕਟ ਇੱਕ ਸਾਲ ਹੋ ਡੇਢ ਸਾਲ ਹੋ ਚੱਲਿਆ ਜੀ ਲਾਗੂ ਹੋਏ ਨੂੰ। ਇਹ ਤਿੰਨ ਮਹੀਨਿਆਂ ਦਾ ਪ੍ਰੋਜੈਕਟ ਸੀ। ਉਸ ਤੋਂ ਬਾਅਦ ਉੱਚ ਅਧਿਕਾਰੀ ਸਾਨੂੰ ਲਾਰੇ ਲਾਉਂਦੇ ਲਾਉਂਦੇ ਵੀ ਤੁਹਾਨੂੰ ਤਨਖਾਹ ਮਿਲ ਜੂਗੀ, ਮਿਲ ਜੂਗੀ, ਇਹਨੂੰ ਕਿਸੇ ਸਿਸਟਮ ਦੇ ਵਿੱਚ ਪਾ ਦਿਆਂਗੇ, ਕੋਈ ਪ੍ਰਭਾਵ ਬਣਾ ਦਿਆਂਗੇ ਤੁਹਾਡਾ ਵੀ ਤੁਹਾਨੂੰ ਤਨਖਾਹ ਕਿਸ ਤਰ੍ਹਾਂ ਆਪਾਂ ਦੇਣੀ ਆ। ਐਂ ਲਾਰੇ ਲਾਉਂਦੇ ਲਾਉਂਦੇ ਸਾਨੂੰ ਐ ਅੱਜ ਡੇਢ ਸਾਲ ਹੋ ਚੱਲਿਆ। ਆਈ ਵਾਰੀ ਤੁਸੀਂ ਇਹ ਪਹਿਲਾਂ ਵੀ ਰਿਕਾਰਡ ਕਰਦੇ ਰਹੇ ਹੋ, ਛੇ ਛੇ ਮਹੀਨਿਆਂ ਬਾਅਦ ਅਸੀਂ ਧਰਨੇ ਲਾਉਂਦੇ ਰਹੇ ਹਾਂ, ਫੇਰ ਜਾ ਕੇ ਕਿਤੇ ਸਾਨੂੰ ਤਨਖਾਹ ਮਿਲਦੀ ਰਹੀ ਆ। ਤੇ ਹੁਣ ਸਾਡੇ ਨਾਲ ਇਹ ਤੀਸਰੀ ਵਾਰ ਹੋ ਚੱਲਿਆ ਜੀ। ਨੀਤੀ ਬਣਾਉਣ ਦਾ ਕੰਮ ਸਿਰਫ ਇੱਕ ਘੰਟੇ ਦਾ ਹੀ ਆ, ਇੱਕ ਘੰਟੇ ਦਾ ਵੀ ਪੰਦਰਾਂ ਮਿੰਟ ਹੀ ਲਾ ਲਓ ਤੁਸੀਂ, ਉਹ ਡੇਢ ਸਾਲ ਹੋ ਚੱਲਿਆ। ਇਹ ਸਰਕਾਰ ਦੇ ਤੁਸੀਂ ਕੰਮ ਵੇਖੀ ਜਾਂਦੇ ਆ, ਜਿਹੜੀ ਡੇਢ ਸਾਲ ਹੋ ਚੱਲਿਆ ਬੰਦੇ ਨੂੰ, ਹਜੇ ਤੱਕ ਇਹਨਾਂ ਦੀ ਪਾਲਿਸੀ ਨਹੀਂ ਬਣੀ, ਆਪਾਂ ਇਹਨਾਂ ਨੂੰ ਕਿੱਥੋਂ ਤਨਖਾਹ ਦੇਣੀ, ਕਿਵੇਂ ਦੇਣੀ ਆ, ਇਹ ਅੱਜ ਤੱਕ ਨਹੀਂ ਕੋਈ ਸਿਸਟਮ ਬਣਿਆ ਜੀ। ਤੇ ਹੁਣ ਅਸੀਂ ਅੱਕ ਹਾਰ ਕੇ, ਥੱਕ ਹਾਰ ਕੇ ਜਿਹੜੀਆਂ ਹਸਪਤਾਲ ਦੇ ਵਿੱਚ ਓਪੀਡੀ ਪਰਚੀ ਸੇਵਾਵਾਂ ਜਿਹੜੀਆਂ ਚੱਲਦੀਆਂ ਹੈਗੀਆਂ, ਹੁਣ ਸਾਰ ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਹੁੰਦੀ ਮਰੀਜ਼ ਦੀ, ਉਹ ਬੰਦ ਆ ਜੀ। ਉਹ ਸਾਡੇ ਨਾਲ ਯੂਜ਼ਰ ਚਾਰਜਸ ਤੇ ਪਹਿਲਾਂ ਆਊਟਸੋਰਸ ਕੰਮ ਕੰਮ ਕਰ ਰਹੇ ਆ। ਓਟ ਸੈਂਟਰ ਵਾਲੇ ਸਾਰੇ ਜ਼ਿਲ੍ਹੇ ਤੋਂ, ਆਪਣੇ ਆਪਣਾ ਕੋਟਕਪੂਰੇ ਤੋਂ, ਜੈਤੋ ਤੋਂ, ਸਾਦਿਕ ਤੋਂ, ਜੰਡਵਾਲਾ ਸਾਹਿਬ ਤੋਂ, ਇਹ ਜਿਹੜੇ ਸਾਡੇ ਨਾਲ ਸਾਡੇ ਵੀਰ ਜਿਹੜੇ ਸਾਡੀ ਯੂਨੀਅਨ ਦੇ ਵਿੱਚ ਸ਼ਾਮਲ ਨੇ, ਉਹ ਪਹੁੰਚੇ ਆ ਜੀ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਹੁਣ ਮਜਬੂਰ ਹੋ ਕੇ ਧਰਨਾ ਲਾਇਆ ਤੇ ਪਰ ਸਾਡੀ ਮਜਬੂਰੀ ਆ ਜੀ, ਅਸੀਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ, ਪਰ ਸਰਕਾਰ ਸਾਨੂੰ ਖੱਜਲ ਖੁਆਰ ਕਰ ਰਹੀ ਆ। ਆਏ ਵਾਰੀ ਸਾਨੂੰ ਧਰਨਾ ਲਾਉਣਾ ਪੈਂਦਾ, ਤਨਖਾਹ ਸਾਨੂੰ ਧਰਨੇ ਲਾ ਲਾ ਕੇ, ਤਰਲੇ ਮਿੰਨਤਾਂ ਕੱਢ ਕੇ ਲੈਣੀ ਪੈਂਦੀ ਹੈ ਜੀ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਕਿਰਪਾ ਕਰਕੇ ਜਿਹੜੀ ਸਾਡੀ ਪੰਜ ਮਹੀਨਿਆਂ ਦੀ ਬਣਦੀ ਤਨਖਾਹ ਉਹ ਸਾਨੂੰ ਦੇ ਦਿੱਤੀ ਜਾਵੇ। ਉਸ ਤੋਂ ਬਾਅਦ ਜਿਹੜਾ ਸਾਡਾ ਤਨਖਾਹ ਦਾ ਜਿਹੜਾ ਸਿਸਟਮ ਆ, ਉਹ ਕੋਈ ਪ੍ਰੋਪਰ ਕੋਈ ਚੈਨਲ ਰਿਵਿਊ ਜਿਵੇਂ ਕੋਈ ਬਣਿਆ ਹੁੰਦਾ ਸਿਸਟਮ, ਤਨਖਾਹ ਕਿਵੇਂ ਦੇਣੀ ਮੁਲਾਜ਼ਮਾਂ ਨੂੰ, ਉਹ ਇਸ ਤਰ੍ਹਾਂ ਬਣਾਇਆ ਜਾਵੇ ਵੀ ਸਾਨੂੰ ਅੱਗੇ ਤੋਂ ਮਹੀਨੇ ਦੀ ਮਹੀਨੇ ਤਨਖਾਹ ਮਿਲੇ। ਸਾਡੇ ਨਾਲ ਆਪਣੇ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਆਯੁਸ਼ਮਾਨ ਦੇ ਵਿੱਚ ਕੰਮ ਕਰ ਰਹੇ ਆ ਪੰਜ EMPLOYEE, ਉਹਨਾਂ ਨੂੰ ਦੋ ਮਹੀਨਿਆਂ ਤੋਂ ਹੋ ਗਏ, ਉਹਨਾਂ ਨੂੰ ਤਨਖਾਹ ਨਹੀਂ ਮਿਲੀ ਹਾਲੇ ਤੱਕ। ਸਾਡੇ ਨਾਲ ਕੋਟਕਪੂਰੇ ਤੋਂ ਕੁਝ ਸਾਥੀ ਆਏ ਆ, ਇਹ ਆਪਣਾ ਆਕਸੀਜਨ ਪਲਾਂਟ ਆਪਰੇਟਰ ਆ ਜੀ, ਇਹ ਸਤਾਰਾਂ ਜਣੇ ਆ ਜੀ, ਇਹਨਾਂ ਨੂੰ ਵੀ ਪਿਛਲੇ ਦੋ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਜੀ। ਅਸੀਂ ਸਰਕਾਰ ਤੋਂ ਪੁਰਜੋਰ ਮੰਗ ਕਰਦੇ ਹਾਂ ਵੀ ਸਾਨੂੰ ਨਾ ਇਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾਵੇ ਤੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਸਾਨੂੰ ਕੋਈ ਵੱਡਾ ਸੰਘਰਸ਼ ਵਿੱਢਣਾ ਪੈਣਾਗਾ। ਕਿਉਂਕਿ ਸਾਡੇ ਜਿਹੜੇ ਸਾਥੀ ਆ ਜਿਹੜੇ ਹੁਣ ਪੰਜਾਬ ਦੇ ਵਿੱਚ ਇੱਕ ਲਹਿਰ ਉੱਠ ਚੱਲੀ ਆ ਆਊਟਸੋਰਸ ਯੂਨੀਅਨ ਦੀ, ਜਿੰਨੇ ਵੀ ਸਿਹਤ ਵਿਭਾਗ ਦੇ ਵਿੱਚ ਆਊਟਸੋਰਸ ਕਾਮੇ ਕੰਮ ਕਰ ਰਹੇ ਆ, ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋ ਰਹੇ ਆ। ਤੇ ਹੁਣ ਉਹਨਾਂ ਨੇ ਆਪਣਾ ਸਟੇਟ ਪੱਧਰ ਦੀ ਚੋਣ ਕਰਨ ਤੋਂ ਬਾਅਦ ਇੱਕ ਵੱਖਰਾ ਹੀ ਸੰਘਰਸ਼ ਵਿੱਢਣਾ ਪੰਜਾਬ ਦੇ ਵਿੱਚ, ਜਿਹੜਾ ਸਰਕਾਰ ਨੂੰ ਮਜਬੂਰ ਕਰੂਗਾ ਵੀ ਜਿਹੜੇ ਕਰਮਚਾਰੀ ਇਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਇੰਨੇ ਮਨ ਤਨ ਤੋਂ ਸੇਵਾ ਕਰ ਰਹੇ ਆ ਸਿਹਤ ਵਿਭਾਗ ਦੇ ਵਿੱਚ ਇੰਨੇ ਇੰਨੇ ਸਾਲਾਂ ਤੋਂ, ਵੀ ਜਿਹੜੇ ਲੰਮੇ ਟਾਈਮ ਤੋਂ ਕੰਮ ਕਰ ਰਹੇ ਉਹਨਾਂ ਨੂੰ ਹਜੇ ਤੱਕ ਕੋਈ ਪਾਲਿਸੀ ਨਹੀਂ ਕੋਈ ਬਣਾਈ ਗਈ ਕੋਈ ਪੱਕਿਆ ਕਰਨ ਦੀ, ਕੋਈ ਉਹਨਾਂ ਨੂੰ ਕੰਪਨੀਆਂ ਦੇ ਵਿੱਚ ਭਰਤੀ ਕਰ ਕਰਕੇ ਉਹਨਾਂ ਦੀ ਕੰਪਨੀਆਂ ਦੁਆਰਾ ਲੁੱਟ ਖਸੁੱਟ ਕਰਾ ਕਰਾਈ ਜਾ ਰਹੀ ਆ, ਉਹਨੂੰ ਬੰਦ ਕੀਤਾ ਜਾਵੇ। ਤੇ ਸਾਡੀ ਬੇਨਤੀ ਆ ਜੀ ਵੀ ਸਾਨੂੰ ਨਾ ਮਜਬੂਰ ਕਰੋ, ਨਹੀਂ ਤਾਂ ਅਸੀਂ ਸਾਰਾ ਪੰਜਾਬ ਇੱਥੇ ਇਕੱਠਾ ਕਰ ਦਿਆਂਗੇ ਵੀ ਜਿਹੜੀ ਸਾਡੀ ਮੰਗਾਂ ਇਹ ਜਲਦ ਤੋਂ ਜਲਦ ਮੰਨ ਲਈਆਂ ਜਾਣ ਜੀ।
ਸਰ, ਮੇਰਾ ਨਾਮ ਮਨੀਸ਼ਾ ਸਕਸੇਨਾ ਹੈ। ਮੈਂ ਸਰਕਾਰ ਬਾਰੇ ਇਹੀ ਕਹਿਣਾ ਚਾਹੂੰਗੀ ਵੀ ਉਹ ਫੋਕੀਆਂ ਮਾਰਦੀ ਹੈ, ਠੀਕ ਹੈ। ਸਿਰਫ ਉਹ ਵਰਬਲੀ ਕਹਿੰਦੀ ਹੈ, ਬਟ ਰਿਟਨ 'ਚ ਉਹ ਕੋਈ ਕੰਮ ਨਹੀਂ ਕਰ ਰਹੀ। ਸਿਰਫ ਉਹ ਉਹਨੂੰ ਬੋਲਣਾ ਆਉਂਦਾ ਤਾਂ ਸਰਕਾਰ ਬੋਲ ਰਹੀ ਹੈ, ਬਟ ਉਹ ਕੁਝ ਕਰ ਨਹੀਂ ਰਹੀ। ਜਿਹਨੇ ਆਪਦਾ ਕੰਮ ਕਰਨਾ ਹੁੰਦਾ, ਉਹ ਚੁੱਪ ਰਹਿ ਕੇ ਕਰਦਾ, ਬਟ ਸਰਕਾਰ ਉਹ ਕੰਮ ਨਹੀਂ ਕਰ ਰਹੀ ਹੈ। ਸਰ ਦੇਖੋ, ਮੈਂ ਇੱਥੋਂ ਡੇਢ ਸਾਲ ਤੋਂ ਇੱਥੇ ਕੰਮ ਕਰ ਰਹੀ ਹਾਂ ਅਤੇ ਮੇਰਾ ਇੱਕ ਛੋਟਾ ਬੱਚਾ ਹੈ ਇੱਕ ਸਾਲ ਦਾ, ਜਿਹਨੂੰ ਮੈਂ ਇੱਥੇ ਨਾਲ ਲੈ ਕੇ ਆ ਰਹੀ ਹਾਂ। ਮੈਂ ਬਹੁਤ ਸਾਰੀ ਗਵਰਨਮੈਂਟ ਪੇਪਰ ਦੀ ਤਿਆਰੀ ਕੀਤੀ ਅਤੇ ਮੈਂ ਇੱਕ ਦੋ ਨੰਬਰ ਪਿੱਛੇ ਉੱਥੇ ਰਹਿ ਗਈ, ਅਤੇ ਮੇਰਾ ਮੰਨਣਾ ਇਹ ਸੀ ਕਿ ਗਵਰਨਮੈਂਟ ਜੋਬ ਮੈਨੂੰ ਮਿਲਣੀ ਐਡੀ ਈਜ਼ੀ ਨਹੀਂ ਹੈ, ਪ੍ਰਾਈਵੇਟ ਹੀ ਕਰ ਲਈਏ। ਅਤੇ ਗਵਰਨਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਪ੍ਰਾਈਵੇਟ ਵੀ ਸਾਨੂੰ ਸੈਲਰੀ ਨਹੀਂ ਮਿਲ ਰਹੀ ਹੈ। ਅਸੀਂ ਡੇਲੀ ਬਹੁਤ ਖੱਜਲ ਖੁਆਰ ਹੁੰਦੇ ਹਾਂ, ਘਰ ਵੀ ਅਸੀਂ ਹੋਮੀਲੇਟ ਹੁੰਦੇ ਹਾਂ, ਘਰੇ ਅਸੀਂ ਕੰਮ ਕਰਕੇ ਆਉਂਦੇ ਹਾਂ, ਇੱਥੇ ਕੰਮ ਕਰਦੇ, ਘਰੇ ਜਾ ਕੇ ਵੀ ਕੰਮ ਕਰਦੇ ਹਾਂ। ਫਿਰ ਸਾਨੂੰ ਟੈਨਸ਼ਨ ਹੁੰਦੀ ਹੈ ਵੀ ਅਗਲੇ ਦਿਨ ਡਿਊਟੀ 'ਤੇ ਜਾਣਾ ਹੈ, ਕਿਵੇਂ ਕੀ ਕਰਨਾ, ਬਟ ਜਿਹੜੀ ਸਰਕਾਰ ਹੈ ਉਹ ਸਾਨੂੰ ਨਹੀਂ ਸੁਣ ਰਹੀ। ਸਰ, ਅਸੀਂ ਪਾਇਲਟ ਪ੍ਰੋਜੈਕਟ ਦੇ ਅੰਡਰ ਆਉਂਦੇ ਹਾਂ ਅਸੀਂ ਚੌਵੀ ਜਿਹੜੇ ਮੁਲਾਜ਼ਮ ਸੀਗੇ, ਅਸੀਂ ਰੱਖੇ ਗਏ ਸੀਗੇ ਪਾਇਲਟ ਪ੍ਰੋਜੈਕਟ ਦੇ ਅੰਡਰ, ਜੋ ਕਿ ਚੌਵੀ ਘੰਟੇ ਸੱਤ ਦਿਨਾਂ ਲਈ ਸੀਗਾ, ਤੇ ਇਹਦੇ ਇਹਦੇ ਅੰਡਰ ਅਸੀਂ ਆਉਂਦੇ ਹਾਂ, ਜਿਹਦੇ ਜਿਹਦੇ ਨਾਲ ਸਾਨੂੰ ਸੈਲਰੀ ਮਿਲਣੀ ਸੀਗੀ। ਇਹ ਗਵਰਨਮੈਂਟ ਨੇ ਪ੍ਰੋਜੈਕਟ ਚਲਾਇਆ ਸੀ, ਬਟ ਸਾਨੂੰ ਕਦੇ ਵੀ ਸਾਡੀ ਸੈਲਰੀ ਟਾਈਮਲੀ ਨਹੀਂ ਮਿਲੀ ਹੈ। ਹਮੇਸ਼ਾ ਸਾਨੂੰ ਸਟ੍ਰਾਈਕ ਕਰਨੀ ਪੈਂਦੀ ਹੈ, ਸਟ੍ਰਾਈਕ ਕਰਕੇ ਖੱਜਲ ਖਵਾਰ ਹੋ ਕੇ ਸਾਨੂੰ ਸੈਲਰੀ ਦਿੰਦੇ ਹੈ। ਬਟ ਮੇਰਾ ਕੁਐਸਚਨ ਇਹ ਹੈ ਸਰਕਾਰ ਨੂੰ ਕਿ ਹਮੇਸ਼ਾ ਸਾਨੂੰ ਸਟ੍ਰਾਈਕ ਹੀ ਕਰਨੀ ਪਏਗੀ ਆਪਦੇ ਰਾਈਟਸ ਲਈ? ਅਸੀਂ ਕੰਮ ਵੀ ਕਰ ਰਹੇ ਹਾਂ, ਬਟ ਸਾਨੂੰ ਇੱਥੇ ਭੀਖ ਮੰਗ ਰਹੀ ਹੈ, ਮੰਗਣੀ ਪੈ ਰਹੀ ਹੈ। ਆਪਦੇ ਹੀ ਪੈਸਿਆਂ ਨੂੰ ਭੀਖ ਵਾਂ- ਭੀਖ ਵਾਂਗੂ ਲੈਣਾ ਪੈ ਰਿਹਾ। ਸਾਡੀ ਗੱਲ ਨਹੀਂ ਮੰਨੀ ਜਾਏਗੀ ਜਦੋਂ ਤੱਕ ਸਾਡੀ ਸੈਲਰੀਜ਼ ਨਹੀਂ ਬਹਾਲ ਕੀਤੀਆਂ ਜਾਣਗੀਆਂ ਤੇ ਟਾਈਮਲੀ ਸੈਲਰੀ ਨਹੀਂ ਮਿਲੀ ਮਿਲੇਗੀ, ਉਦੋਂ ਤੱਕ ਅਸੀਂ ਇੱਦਾਂ ਹੀ ਰਹਾਂਗੇ। ਸਰ, ਜਿਹੜੀ ਓ ਪੀ ਡੀ ਸੇਵਾਵਾਂ ਹੈ ਉਹ ਬੰਦ ਕੀਤੀਆਂ ਗਈਆਂ, ਆਯੁਸ਼ਮਾਨ ਵਾਲੀ ਸੇਵਾ ਉਹ ਬੰਦ ਕੀਤੀ ਗਈ ਹੈ ਤੇ ਉਹ ਸੈਂਟਰ ਦੀ ਸੇਵਾਵਾਂ ਉਹ ਬੰਦ ਕੀਤੀਆਂ ਗਈਆਂ।
ਮੇਰਾ ਨਾਮ ਰਣਜੀਤ ਕੌਰ ਹੈ। ਮੈਂ ਨੱਥੂ ਵਾਲਾ ਗਰਬੀ ਨੂੰ ਬਿਲੋਂਗ ਕਰਦੀ ਹਾਂ। ਮੇਰਾ ਡਿਸਟ੍ਰਿਕਟ ਮੋਗਾ ਹੈ ਤੇ ਮੈਨੂੰ ਜੌਬ ਮਿਲੀ ਹੈ ਸਾਦਿਕ ਸਿਵਲ ਹਸਪੀਟਲ ਸਾਦਿਕ ਵਿਖੇ, ਤੇ ਮੈਂ ਕੰਪਿਊਟਰ ਆਪਰੇਟਰ ਦੀ ਜੌਬ ਕਰ ਰਹੀ ਹਾਂ। ਉੱਥੇ ਮੈਂ ਓ ਪੀ ਡੀ ਵੀ ਕਰ ਰਹੀ ਹਾਂ ਤੇ ਐਜ਼ ਅ ਕਲਰਕ ਵੀ ਕੰਮ ਕਰ ਰਹੀ ਹਾਂ। ਤੇ ਹਰ ਵਾਰ ਮਤਲਬ ਕਿ ਯੂਜ਼ਰ ਚਾਰਜਸ ਮਨੀ ਚੋਂ ਮੇਰੀ ਬਾਰਾਂ ਹਜ਼ਾਰ ਨੌ ਸੌ ਇਕਾਨਵੇਂ ਰੁਪਏ ਅਸੀਂ ਖੁਦ ਇੱਕੀ ਹਜ਼ਾਰ ਨੌ ਸੌ ਇਕਾਨਵੇਂ ਰੁਪਏ ਹਰ ਵਾਰ ਟਾਈਮ ਟੂ ਟਾਈਮ ਇਨੋਵਿਜ਼ਨ ਨੂੰ ਪੇ ਕਰਦੇ ਹਾਂ, ਪਰ ਫਿਰ ਵੀ ਸੈਲਰੀ ਸਾਨੂੰ ਸਮੇਂ ਸਿਰ ਨਹੀਂ ਮਿਲਦੀ। ਸਾਡੀ ਸਾਰੀ ਸੈਲਰੀ ਸਾਢੇ ਬਾਰਾਂ ਹਜ਼ਾਰ ਰੁਪਏ ਮੇਰੇ ਖਾਤੇ 'ਚ ਪੈਣੀ ਹੁੰਦੀ ਆ, ਜਿਹੜਾ ਬਹੁਤ ਦੁੱਖ ਲੱਗਦਾ ਵੀ ਇੰਨੀ ਸੈਲਰੀ ਯੂਜ਼ਰ ਚਾਰਜਸ ਮਨੀ ਚੋਂ ਲੈ ਕੇ ਵੀ ਇਨੋਵਿਜ਼ਨ ਸਾਨੂੰ ਕੰਪਨੀ ਸਾਢੇ ਬਾਰਾਂ ਹਜ਼ਾਰ ਦੇ ਰਹੀ ਹੈ, ਜੋ ਬਹੁਤ ਘੱਟ ਹੈ ਤੇ ਇਹਦੇ ਨਾਲ ਸਾਡਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ। ਸਰਕਾਰਾਂ ਇਸ ਵੱਲ ਜ਼ਰੂਰ ਧਿਆਨ ਦੇਣ, ਕਿਉਂਕਿ ਜੇ ਸਾਡੀ ਸੈਲਰੀ ਸਾਨੂੰ ਵਧੀਆ ਤਰੀਕੇ ਨਾਲ ਮਿਲੇ, ਅਸੀਂ ਹੋਰ ਵੀ ਵਧੀਆ ਕੰਮ ਕਰਾਂਗੇ। ਅਸੀਂ ਬਹੁਤ ਵਧੀਆ ਸੇਵਾਵਾਂ ਕਰ ਰਹੇ ਹਾਂ ਤੇ ਅਸੀਂ ਜਮਾਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਤੋਂ ਜਿੰਨਾ ਵੀ ਚੰਗਾ ਹੋ ਸਕੇ ਅਸੀਂ ਵਧੀਆ ਤਰੀਕੇ ਨਾਲ ਕੰਮ ਕਰੀਏ, ਤੇ ਸਾਡੇ ਵੱਲ ਸਰਕਾਰ ਦਾ ਬਿਲਕੁਲ ਧਿਆਨ ਨਹੀਂ ਹੈ। ਤੇ ਸਾਡੀ ਇਹੀ ਮੰਗ ਹੈ ਕਿ ਜਿਹੜੇ ਜਿਹੜੇ ਵੀ ਅਦਾਰੇ 'ਚ ਪ੍ਰਾਈਵੇਟ ਮੁਲਾਜ਼ਮ ਇਨੋਵਿਜ਼ਨ ਰਾਹੀਂ ਰੱਖੇ ਗਏ, ਕਿਸੇ ਵੀ ਕੰਪਨੀ ਰਾਹੀਂ ਰੱਖੇ ਗਏ ਆ, ਪਹਿਲਾਂ ਉਹਨਾਂ ਵੱਲ ਹੀ ਧਿਆਨ ਦਿੱਤਾ ਜਾਵੇ, ਉਸ ਤੋਂ ਬਾਅਦ ਨਵੀਆਂ ਭਰਤੀਆਂ ਸ਼ੁਰੂ ਕੀਤੀਆਂ ਜਾਣ। ਇਹ ਸਾਰੇ ਅ, ਵੀਰ ਜੀ, ਇਹ ਮੈਂ ਇਹੀ ਕਹੂੰਗੀ, ਇਹ ਸਿਰਫ ਕਾਗਜ਼ੀ ਕਾਰਵਾਈਆਂ 'ਚ ਸਾਰਾ ਕੁਝ ਹੋ ਰਿਹਾ, ਬੈਨਰ ਵੱਡੇ ਵੱਡੇ ਲਗਾ ਕੇ ਪ੍ਰਦਰਸ਼ਨੀ ਕੀਤੀ ਜਾ ਰਹੀ ਆ, ਤੇ ਜੇ ਗਰਾਊਂਡ ਲੈਵਲ ਤੇ ਦੇਖਿਆ ਜਾਵੇ ਤਾਂ ਇਦਾਂ ਦਾ ਕੁਝ ਵੀ ਨਹੀਂ ਹੋ ਰਿਹਾ। ਗਰਾਊਂਡ ਲੈਵਲ ਤੇ ਆ ਕੇ ਸਰਕਾਰ ਦੇਖੇ ਤਾਂ ਜਿਹੜੇ ਮੁਲਾਜ਼ਮ ਆ ਬਹੁਤ ਦੁਖੀ ਨੇ। ਇੱਥੇ ਪੰਜ ਪੰਜ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ। ਜੇ ਸਰਕਾਰੀ ਮੁਲਾਜ਼ਮ ਦੀ ਵੀ ਇੱਕ ਮਹੀਨਾ ਤਨਖਾਹ ਲੇਟ ਹੋ ਜਾਂਦੀ ਆ ਤਾਂ ਉਹਨਾਂ ਦਾ ਬਜਟ ਹਿੱਲ ਜਾਂਦਾ ਘਰ ਦਾ, ਤੇ ਸਾਨੂੰ ਸਾਢੇ ਬਾਰਾਂ ਹਜ਼ਾਰ ਸੈਲਰੀ ਮਿਲਣੀ ਹੈ, ਜੇ ਉਹ ਵੀ ਸਾਨੂੰ ਪੰਜ ਪੰਜ ਮਹੀਨੇ ਨਹੀਂ ਦੇਣੀ ਤਾਂ ਅਸੀਂ ਘਰ ਕਿਵੇਂ ਚਲਾਉਂਦੇ ਹੋਵਾਂਗੇ? ਇਹ ਸਰਕਾਰ ਖੁਦ ਸੋਚ ਸਕਦੀ ਹੈ।
ਇਹਨਾਂ ਦਾ ਪੇ ਦਾ ਇਸ਼ੂ ਸੀਗਾ ਜੀ। ਇੱਕ ਗਰੁੱਪ ਦੀ ਪੇ ਟ੍ਰਾਂਸਫਰ ਹੋ ਚੁੱਕੀ ਹੈ, ਉਹਨਾਂ ਦੇ ਖਾਤਿਆਂ 'ਚ ਭੇਜੀ ਜਾ ਚੁੱਕੀ ਹੈ। ਚੌਵੀ ਬੰਦੇ ਪਾਇਲਟ ਪ੍ਰੋਜੈਕਟ ਵਾਲੇ ਹੈ, ਉਹਨਾਂ ਦੀ ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਹੈ ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਪੇ ਮੰਡੇ ਤੱਕ ਆ ਜਾਏਗੀ, ਤਾਂ ਅਸੀਂ ਮੰਡੇ ਉਹ ਵੀ ਟ੍ਰਾਂਸਫਰ ਕਰ ਦਾਂਗੇ। ਕਿਉਂਕਿ ਇਹ ਪਾਇਲਟ ਪ੍ਰੋਜੈਕਟ ਇੱਕ ਟੈਂਪਰੇਰੀ ਪ੍ਰੋਜੈਕਟ ਹੁੰਦਾ ਹੈ। ਇਹ ਇੱਕ ਰੂਟੀਨ ਸਰਵਿਸ ਜਿਹੜੀਆਂ ਹੁੰਦੀਆਂ, ਉਹਨਾਂ 'ਚ ਇੱਕ ਤਾਂ ਹੁੰਦਾ ਜਿਹੜਾ ਪੱਕੇ ਸਾਡੇ ਕੰਮ ਹੈ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੁੰਦੀ। ਪਾਇਲਟ ਪ੍ਰੋਜੈਕਟ ਲਿਮਟਿਡ ਟਾਈਮ ਲਈ ਸਰਕਾਰ ਵੱਲੋਂ ਚਲਾਇਆ ਜਾਂਦਾ ਹੈ। ਜਿੰਨਾ ਚਿਰ ਇਸ ਨੂੰ ਪੂਰੀ ਵਿੱਤੀ ਪ੍ਰਵਾਨਗੀ ਨਹੀਂ ਮਿਲਦੀ, ਓਨਾ ਚਿਰ ਇਹਨਾਂ ਦੀ ਪੇ ਰੈਗੂਲਰ ਕਰਨੀ ਸੰਭਵ ਨਹੀਂ ਹੁੰਦੀ, ਕਿਉਂਕਿ ਪਾਇਲਟ ਪ੍ਰੋਜੈਕਟ ਦਾ ਮਤਲਬ ਹੀ ਇਹੀ ਹੁੰਦਾ ਹੈ ਵੀ ਇਹ ਕੁਝ ਸਮੇਂ ਲਈ ਪ੍ਰੋਜੈਕਟ ਨੂੰ ਸੈਂਕਸ਼ਨ ਦਿੱਤੀ ਹੈ। ਇਹਨਾਂ ਮੁਲਾਜ਼ਮਾਂ ਦੀ ਸਿਰਫ ਨੱਬੇ ਦਿਨ ਲਈ ਭਰਤੀ ਕੀਤੀ ਗਈ ਸੀ, ਤਾਂ ਇਹ ਪਾਇਲਟ ਪ੍ਰੋਜੈਕਟ ਜਿੰਨਾ ਚਿਰ ਰੈਗੂਲਰ ਨਹੀਂ ਹੁੰਦਾ, ਤਾਂ ਸਰਕਾਰ ਨੂੰ ਹਰ ਵਾਰੀ ਛੇ ਛੇ ਮਹੀਨੇ ਦੀ ਮਨਜ਼ੂਰੀ ਲੈਣੀ ਪੈਂਦੀ ਹੈ। ਇੱਕ ਫ- ਵਿੱਤ ਵਿਭਾਗ ਦਾ ਸਿਸਟਮ ਹੈ। ਦੇਖੋ, ਜਿਹੜੀ ਕੋਈ ਵੀ ਸਰਕਾਰ ਦਾ ਸਿਸਟਮ ਹੈ, ਵਿੱਤੀ ਸਿਸਟਮ ਨੂੰ ਅਸੀਂ ਬਾਈਪਾਸ ਨਹੀਂ ਕਰ ਸਕਦੇ। ਸਾਡੀਆਂ ਪੋਸਟਾਂ ਤੇ ਵੀ ਸੈਂਕਸ਼ਨ ਆਉਂਦੀ ਹੈ। ਤਾਂ ਇਹਨਾਂ ਦਾ ਕਿਉਂਕਿ ਇਹ ਪ੍ਰੋਜੈਕਟ ਅਧੀਨ ਹੈ, ਇਸ ਕਰਕੇ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਨੂੰ ਰੈਗੂਲਰਲੀ ਇਹਨਾਂ ਦੀ ਜਿਹੜੀ ਹੈਗੀ ਹੈ ਰੈਗੂਲਰ ਪ੍ਰਵਾਨਗੀ ਲਈ ਕੇਸ ਭੇਜਿਆ ਹੋਇਆ ਹੈ। ਜਦੋਂ ਇਹਨਾਂ ਦੀ ਪੂਰੀ ਵਿੱਤੀ ਪ੍ਰਵਾਨਗੀ ਆ ਜਾਏਗੀ, ਫਿਰ ਇਹਨਾਂ ਦੀ ਪੇ ਟਾਈਮ ਤੇ ਆਉਣੀ ਸ਼ੁਰੂ ਹੋ ਜਾਏਗੀ। ਇੱਕ ਨਾ ਟੈਂਪਰੇਰੀ ਪ੍ਰੋਜੈਕਟ ਹੈ ਨਾ ਜੀ, ਉਸ ਚੋਂ ਤਨਖਾਹ ਦੇ ਰਹੇ ਇਹਨਾਂ ਦੀ, ਕੋਈ ਹਜੇ ਰੈਗੂਲਰ ਪ੍ਰੋਜੈਕਟ ਨਹੀਂ ਹੈ ਜਿਹੜਾ ਪਾਇਲਟ ਪ੍ਰੋਜੈਕਟ ਹੈ। ਹਾਂ, ਸਿਹਤ ਵਿਭਾਗ ਵੱਲੋਂ ਇੱਕ ਪ੍ਰੋਜੈਕਟ ਚਲਾਇਆ ਗਿਆ ਸੀਗਾ, ਜਿਸ ਵਿੱਚ ਇਹ ਹੈੱਡ ਆਫਿਸ ਨੇ ਦੇਣੀ ਹੈ। ਸਾਡੇ ਸਿਵਲ ਹਸਪਤਾਲਾਂ ਦੇ ਇੰਨੇ ਵਿੱਤੀ ਸਾਧਨ ਨਹੀਂ ਹੈ ਵੀ ਅਸੀਂ ਪੱਚੀ ਮੁਲਾਜ਼ਮਾਂ ਦੀ ਤਨਖਾਹ ਦੇ ਸਕੀਏ, ਤਾਂ ਅਸੀਂ ਸਰਕਾਰ ਨੂੰ ਬੇਨਤੀ ਕੀਤੀ ਸੀ, ਤਾਂ ਸਰਕਾਰ ਵੱਲੋਂ ਪੇ ਦਿੱਤੀ ਜਾਂਦੀ ਹੈ, ਕਿਉਂਕਿ ਵਿੱਤੀ ਸਾਧਨ ਵੀ ਵੇਖਣੇ ਹੈ। ਹਸਪਤਾਲ ਦੇ ਜਿਹੜੀ ਵਿੱਤੀ ਰਿਸੋਰਸਸ ਹੈ, ਉਹ ਇੰਨੇ ਜ਼ਿਆਦਾ ਨਹੀਂ ਹੈ ਵੀ ਪੱਚੀ ਮੁਲਾਜ਼ਮਾਂ ਦੀ ਤਨਖਾਹ ਦਿੱਤੀ ਜਾ ਸਕੇ। ਉਹ ਉਹਨਾਂ ਨੇ ਧਰਨਾ ਚੁੱਕ ਲਿਆ ਤੇ ਉਹਨਾਂ ਨੂੰ ਭਰੋਸਾ ਦੇ ਦਿੱਤਾ ਗਿਆ।
ਫਿਰ ਅੱਗੇ ਫਿਰ ਸਿਹਤ ਸੇਵਾਵਾਂ ਕਿਸ ਤਰ੍ਹਾਂ ਰਹਿਣਗੀਆਂ?
ਵਧੀਆ, ਨਿਰੰਤਰ ਵਧੀਆ ਸਿਹਤ ਸੇਵਾਵਾਂ ਦਿੱਤੀਆਂ ਜਾਣਗੀਆਂ।